ਦੇਰੀ ਵੀ ਨਜ਼ਰ ਆ ਰਹੀ ਹੈ, ਅੱਜ ਲਾਸਟ ਡੇਟ ਹੈ, ਕੀ ਕਾਰਨ ਬਣੇ ਤੇ ਕੀ ਕਹਿਣਾ?
ਅੱਛਾ, ਮੈਂ ਤੁਹਾਨੂੰ ਪਹਿਲਾਂ ਕੀਤੀ ਨਹੀਂ ਸੀ ਗੱਲ ਤੇ ਲਾਸਟ ਡੇਟ ਕਿਉਂ ਆਈ ਇਹਦੇ ਬਾਰੇ ਵੀ ਦੱਸ ਦਿੰਦਾ। ਅਸੀਂ ਤਾਂ ਸੱਤ ਤਰੀਕ ਨੂੰ ਹੀ ਟਰਾਈ ਕੀਤਾ ਸੀ ਵੀ ਆਪਣਾ ਕਰ ਦਈਏ, ਤਾਂ ਉਹਦੇ ਵਿੱਚ ਫਿਰ ਇਹਨਾਂ ਨੇ ਕੁਛ, ਕਿਉਂਕਿ ਮੇਰੀ ਜੋਬ ਰਿਲੇਟਡ ਕੁਛ ਚੀਜ਼ਾਂ ਸੀਗੀਆਂ ਜਿਹੜੀਆਂ ਪਹਿਲਾਂ ਪਿਛਲੇ ਇਲੈਕਸ਼ਨ ਦੇ ਵਿੱਚ ਕਿਸੇ ਨੇ ਮੈਨੂੰ ਪੁੱਛਿਆ ਨਹੀਂ ਸੀਗਾ, ਤਾਂ ਇਸ ਵਾਰ ਕਿਉਂਕਿ ਮੈਂ ਇਸ ਵਾਰ ਟਾਰਗੇਟ ਤੇ ਹੈਗਾ, ਪਿਛਲੀ ਵਾਰੀ ਮੈਂ ਇਹਨਾਂ ਦੇ ਧਿਆਨ 'ਚ ਨਹੀਂ ਹੈਗਾ ਸੀ, ਇਸ ਕਰਕੇ ਕੋਈ ਚਿੰਤਾ ਨਹੀਂ ਸੀ। ਹੁਣ ਮੈਂ ਚਿੰਤਾ ਦਾ ਵਿਸ਼ਾ ਹੈ ਤੇ ਇਸ ਕਰਕੇ ਸੱਤ ਤਰੀਕ ਨੂੰ ਵੀ ਸਾਨੂੰ ਕੰਮ ਲਾ ਦਿੱਤਾ ਗਿਆ ਸੀਗਾ ਕਿ ਉਹ ਕੋਈ ਸਰਟੀਫਿਕੇਟ ਜਿਹੜਾ ਹੈਗਾ ਤੁਹਾਡੇ ਡਿਸਮਿਸਲ ਦੇ ਜਿਹੜੇ ਹੈਗੇ ਆ ਉਹਦੇ ਅਗੇਂਸਟ ਇਸ ਤਰ੍ਹਾਂ ਦਾ ਲੈ ਕੇ ਆਓ, ਜਿਹੜਾ ਕਿ ਡਾਕੂਮੈਂਟਸ ਦਿਖਾਤੇ ਸੀ ਇਹਨਾਂ ਨੂੰ ਅਸੀਂ, ਕੋਈ ਦਿੱਕਤ ਨਹੀਂ ਸੀ, ਪਰ ਕੰਮ ਲਾਇਆ ਗਿਆ ਸਾਨੂੰ। ਫਿਰ ਉਸਨੂੰ ਅਸੀਂ ਚੰਡੀਗੜ੍ਹ ਲੈ ਕੇ ਗਏ ਤੇ ਚੰਡੀਗੜ੍ਹੋਂ ਦਿੱਲੀ ਦੀ ਉਹਨਾਂ ਨੇ ਬੁਲਾ ਲਈ ਇੱਕ, ਹਾਂ ਚੋਣ ਕਮਿਸ਼ਨ ਨੇ ਕੱਲ੍ਹ ਦਿੱਲੀ ਸ਼ਾਮ ਨੂੰ ਸਰਟੀਫਿਕੇਟ ਸਾਨੂੰ ਜਾਰੀ ਕੀਤਾ, ਜਿਹਦੀ ਪਿਛਲੇ ਇਲੈਕਸ਼ਨ ਵਿੱਚ ਲੋੜ ਨਹੀਂ ਪਈ ਸੀ।
ਚੋਣ ਕਮਿਸ਼ਨ ਨੇ ਕਾਰਨ ਕੀ ਨਜ਼ਰ ਆ ਰਿਹਾ ਜੀ?
ਤੇ ਮੈਂ ਦੱਸਦਾ ਉਸ ਤੋਂ ਬਾਅਦ ਅੱਜ ਜਿਹੜਾ ਹੈਗਾ ਜਿਹੜੇ ਬੈਂਕ ਅਕਾਊਂਟ ਖੁਲਾਏ ਹੋਏ ਸੀ ਨਵੇਂ, ਕੱਲ੍ਹ ਤੱਕ ਕਿਸੇ ਨੇ ਕੁਛ ਨਹੀਂ ਕਿਹਾ ਵੀ ਠੀਕ ਹੈ ਅਕਾਊਂਟ ਚਾਹੀਦਾ, ਅਕਾਊਂਟ ਚਾਹੀਦਾ। ਅੱਜ ਹੁਣ ਫਿਰ ਦੁਬਾਰਾ ਦੋਨੋਂ ਅਕਾਊਂਟ ਜੀ ਅੱਜ ਫਰੈਸ਼ ਦਿਓ ਜੀ, ਜਿਨ੍ਹਾਂ ਦੇ ਵਿੱਚ ਕੋਈ ਟ੍ਰਾਂਜੈਕਸ਼ਨ ਨਾ ਹੋਈ ਹੋਵੇ। ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਜਿਹੜੇ ਕੈਂਡੀਡੇਟ ਪਹਿਲਾਂ ਕਹੇ ਆ ਜਿਹੜੇ ਐਸਟੈਬਲਿਸ਼ ਪਾਰਟੀਆਂ ਵਾਲੇ, ਉਹਨਾਂ ਵਾਸਤੇ ਤਾਂ ਕੋਈ ਦਿੱਕਤ ਹੈਗੀ ਨਹੀਂ, ਤੇ ਆਜ਼ਾਦ ਬੰਦਿਆਂ ਨੂੰ ਜਿਹੜਾ ਹੈ ਕਿ ਪਰੇਸ਼ਾਨੀ ਵਾਲੀ ਗੱਲ ਜਿਹੜੀ ਕਰਨ ਵਾਸਤੇ ਹੈਗਾ ਉਹ ਮੇਰਾ ਖਿਆਲ ਹੈ, ਜਾਂ ਫਿਰ ਖਾਸ ਤੌਰ 'ਤੇ ਜੇ ਮੈਂ ਟਾਰਗੇਟ ਹੈਗਾ ਇਹਨਾਂ ਦਾ ਤਾਂ ਕਿਸੇ ਤਰੀਕੇ ਨਾਲ ਮੈਂ ਇਲੈਕਸ਼ਨ ਨਾ ਲੜ ਸਕਾਂ, ਇਸ ਤਰ੍ਹਾਂ ਦੀ ਸਾਰੀ ਕਵਾਇਦ ਹੈ। ਤੇ ਮੈਨੂੰ ਹੁਣ ਵੀ ਪੂਰਾ ਭਰੋਸਾ ਹੈ ਕਿ ਇਹਨਾਂ ਨੇ ਕੁਛ ਨਾ ਕੁਛ ਜਿਹੜਾ ਕੋਈ ਸਕਰੂਟਨੀ ਦੇ ਵਿੱਚ ਵੀ ਕੋਈ ਨਾ ਕੋਈ ਨੁਕਸ ਕੱਢ ਕੇ ਮੇਰੇ ਜਿਹੜੇ ਪੇਪਰ ਰਿਜੈਕਟ ਕਰਨੇ ਆ। ਇਸ ਕਰਕੇ ਮੈਂ ਆਪਣੀ ਵਾਈਫ ਦੇ ਜਿਹੜੇ ਹੈਗੇ ਡਾਕੂਮੈਂਟ ਜਿਹੜਾ ਨੋਮੀਨੇਸ਼ਨ ਨਾਲ ਭਰੀ ਹੋਈ ਹੈ। ਤਾਂ ਦੇਖਦੇ ਹਾਂ ਕੀ ਕਰਦੇ ਆ, ਤੇ ਹਾਲਾਤ ਜਿਹੜੇ ਆ ਉਹਦੇ ਮੁਤਾਬਕ ਇਹ ਇਹਨਾਂ ਨੂੰ ਬਿਲਕੁਲ ਕਿਸੇ ਵੀ ਜਿਹੜਾ ਜਿਹੜਾ ਪਾਰਟ ਸਿਸਟਮ ਦਾ ਉਹ ਚਾਹੁੰਦਾ ਨਹੀਂ ਹੈਗਾ ਸ਼ਾਇਦ ਕਿ ਮੈਂ ਇਹ ਇਲੈਕਸ਼ਨ ਲੜਾਂ ਜੀ।
ਇੱਕ ਪਾਸੇ ਤਾਂ ਇਹ ਕਹਿੰਦੇ ਨੇ ਕਿ ਆਮ ਲੋਕ ਮੂਹਰੇ ਆਉਣ, ਸਵਾਲ ਕਰਨ, ਇਲੈਕਸ਼ਨ ਦੇ ਵਿੱਚ ਆਉਣ। ਜਿਵੇਂ ਕੇਜਰੀਵਾਲ ਨੇ ਵੀ ਜਦੋਂ ਸਟਾਰਟਿੰਗ ਕੀਤੀ, ਉਹ ਵੀ ਕਹਿੰਦੇ ਸੀ ਵੀ ਗੰਦਗੀ ਦੂਰ ਕਰਨ ਲਈ ਇਹਦੇ ਵਿੱਚ ਉਤਰਨਾ ਪੈਣਾ। ਹੁਣ ਜੇ ਤੁਹਾਡੇ ਵਰਗੇ ਲੋਕ ਆ ਰਹੇ ਨੇ ਤੇ ਉਹਨਾਂ ਨੂੰ ਇਦਾਂ ਇਗਨੋਰ ਕਰ ਰਹੇ ਨੇ ਜਾਂ ਉਹ ਅੱਗੇ ਵਧਣ ਨਹੀਂ ਦੇ ਰਹੇ।
ਇਹ ਗੰਦਗੀ ਵਾਜਾਂ ਮਾਰਦੀ ਨਾ ਵੀ ਆਮ ਲੋਕਾਂ ਨੂੰ, ਮਤਲਬ ਆਮ ਲੋਕਾਂ 'ਚ ਵੀ ਗੰਦੇ ਬੰਦੇ ਨੂੰ ਲੱਭਦੇ ਉਹ, ਤੇ ਇਸ ਕਰਕੇ ਜੇ ਅਸੀਂ ਇਹਨਾਂ ਦੇ ਨਾਲ ਦੇ ਹੁੰਦੇ, ਸਾਡੀ ਨਸਲ ਇਹਨਾਂ ਵਾਲੀ ਹੁੰਦੀ, ਫਿਰ welcome ਸੀ, ਫਿਰ ਤਾਂ ਇਹਨਾਂ ਦੇ ਵਿੱਚ ਜਿਹੜੇ ਮਰਜ਼ੀ ਜਾ ਕੇ ਸ਼ਾਮਲ ਹੋ ਜਾਂਦੇ। ਤੋ ਇਹ ਕਹਿੰਦੇ ਤਾਂ ਆਮ ਲੋਕਾਂ 'ਚ ਆ, ਪਰ ਆਮ ਲੋਕਾਂ ਵਿੱਚੋਂ ਵੀ ਗੰਦ ਚੁਣਦੇ ਆ ਵੀ ਜਿਹੜਾ ਇਹਨਾਂ ਦੇ ਨਾਲ ਮੈਚ ਕਰਦੇ ਲੋਕ ਜਿਹੜੇ ਹੈਗੇ ਆ, ਉਹ 'ਚ ਭਾਵੇਂ ਕ੍ਰਿਮੀਨਲ ਹੋਣ, ਭਾਵੇਂ ਕਿ ਹੋਰ ਬੈਡ ਰਿਕਾਰਡ ਦੇ ਹੋਣ, ਜਾਂ ਕੋਈ ਹੋਰ ਜਿਨ੍ਹਾਂ ਦੀ ਇੰਟੈਂਸ਼ਨ ਇਹੋ ਜਿਹੀਆਂ ਹੋਣ ਆਉਣ ਵਾਲੇ ਸਮੇਂ ਵਿੱਚ ਵਪਾਰ ਕਰਨ ਦੀਆਂ, ਉਹ ਲੋਕ ਇਹਨਾਂ ਨੂੰ ਚਾਹੀਦੇ, ਉਹਨਾਂ ਨੂੰ ਆਮ ਲੋਕ ਗਿਣਦੇ। ਜਿਹੜੇ ਆਮ ਲੋਕ ਸਾਡੇ ਵਰਗੇ ਆ, ਅਸੀਂ ਤਾਂ ਕੁਛ ਚਾਹੁੰਦੇ ਹਾਂ ਕਿ ਲੋਕਾਂ ਦੀ ਜਿਹੜੀ ਭਲਾਈ ਵਾਸਤੇ ਕੁਛ ਕੀਤਾ ਜਾ ਸਕੇ, ਤਾਂ ਉਹਦੇ ਵਾਸਤੇ ਥਾਂ ਥਾਂ 'ਤੇ ਜਿਹੜੇ ਹਰਡਲ ਜਿਹੜੇ ਹੈਗੇ ਆ ਉਹ ਕ੍ਰੀਏਟ ਕੀਤੇ ਜਾ ਰਹੇ। ਪਰ ਮੈਂ ਸੰਗਰੂਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਅਪੀਲ ਕਰਨਾ ਚਾਹੁੰਦਾ ਕਿ ਅਸੀਂ ਹੁਣ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਸੰਗਰੂਰ ਦੇ ਵਿੱਚ ਬਿਲਕੁਲ ਮੈਂ ਅੱਜ ਤੋਂ ਇਸ ਗੱਲ ਦਾ ਅਹਿਦ ਹੀ ਹੈ ਕਿ ਅਸੀਂ ਜਿੰਨੇ ਮਰਜ਼ੀ ਇਹ ਕਰ ਲੈਣ, ਇਹ ਰਿਜੈਕਟ ਵੀ ਕਰ ਦੇਣ ਭਾਵੇਂ ਫਾਰਮ, ਇਸ ਦੇ ਬਾਵਜੂਦ ਵੀ ਜਿਹੜਾ ਅਸੀਂ ਆਪਣੀ ਜਿਹੜੀ ਅਗਲੀ ਸੰਘਰਸ਼ ਹੈ, ਜਿਹੜਾ ਵੀ ਨਸ਼ਿਆਂ ਦੇ ਖਿਲਾਫ ਹੈ ਜਾਂ ਜਿਹੜੀਆਂ ਵੀ ਚੀਜ਼ਾਂ ਨੂੰ ਲੈ ਕੇ ਤੁਰੇ ਹੋਏ ਹਾਂ ਅਸੀਂ, ਉਹ ਸਾਰੇ ਦਾ ਸਾਰਾ ਸੰਗਰੂਰ ਦੀ ਧਰਤੀ ਤੋਂ ਹੀ ਕਰਾਂਗੇ। ਔਰ ਮੈਂ ਸੰਗਰੂਰ ਵਾਸੀਆਂ ਤੋਂ ਉਮੀਦ ਰੱਖਦਾ ਕਿ ਉਹ ਸਾਨੂੰ ਜਿਹੜਾ ਹੈਗਾ ਬਣਦਾ ਜਿਹੜਾ ਇੱਕ ਉਹ ਹੁੰਦਾ ਕਿ ਐਕਸੈਪਟੈਂਸ ਹੁੰਦੀ ਵੀ ਹਾਂ ਭਾਈ ਅਸੀਂ ਪ੍ਰਵਾਨ ਕਰਦੇ ਹਾਂ, ਕੋਈ ਬੰਦਾ ਆ ਕੇ ਥੋੜ੍ਹੇ ਲੜਦਾ ਤਾਂ ਹੈ, ਤਾਂ ਇਸ ਤਰ੍ਹਾਂ ਦਾ ਜਿਹੜਾ ਕੁਐਸਚਨ ਹੈ ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਪਹਿਲਾਂ ਹੀ ਸਿਸਟਮ ਹੀ ਨਹੀਂ ਚਾਹੁੰਦਾ ਕਿ ਕੁਝ ਲੋਕ ਜਿਹੜੇ ਹੈਗੇ ਆ ਉਹਨਾਂ ਨੂੰ ਨਵੇਂ ਨੂੰ ਮੌਕਾ ਮਿਲੇ। ਤੋ ਸੰਗਰੂਰ ਵਾਸੀਆਂ ਨੂੰ ਬੇਨਤੀ ਹੈ ਕਿ ਉਹ ਆਪਣਾ ਸਮਝ ਕੇ, ਕਿਉਂਕਿ ਮੈਨੂੰ ਤਾਂ ਹੁਣ ਇੱਥੇ ਜਦੋਂ ਆ ਕੇ ਪਤਾ ਲੱਗਿਆ ਕਿ ਇਹ ਸੇਖੋਂ ਫੈਮਿਲੀਜ਼ ਦਾ ਇੱਥੇ ਵੈਸੇ ਹੀ ਸ਼ਹਿਰ ਦੇ ਵਿੱਚ ਬਹੁਤ ਵੱਡਾ ਇੱਕ ਪੁਰਾਣਾ ਯੋਗਦਾਨ ਹੈ, ਇੱਥੋਂ ਦੇ ਰਿਹਾਇਸ਼ੀ ਨੇ, ਤਾਂ ਉਸ ਤਰ੍ਹਾਂ ਦਾ ਮੈਨੂੰ ਇੱਕ ਆਪਣਾ ਬੱਚਾ ਸਮਝ ਕੇ ਵੀ ਜਾਂ ਆਪਣਾ ਭਰਾ ਸਮਝ ਕੇ ਵੀ ਐਕਸੈਪਟ ਕੀਤਾ ਜਾ ਸਕਦਾ। ਤਾਂ ਸੋ ਮੈਂ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਸੰਗਰੂਰ ਵਿੱਚ ਹੀ ਵਿਚਰਦਾ ਦਿਖਾਈ ਦੇਵਾਂਗਾ।
ਅ, ਕੀ ਕਹੋਗੇ ਕਿ ਸ਼ਰਮਾ ਜਿਹੜੀ ਲੜਕੀ ਉਹ ਵੀ ਕਾਗਜ਼ ਪਰ ਸਿੱਪੀ ਸ਼ਰਮਾ ਭਰ ਰਹੀ ਹੈ।
ਸਿੱਪੀ ਸ਼ਰਮਾ ਜੀ,
ਨਹੀਂ, ਮੈਂ ਕਹਿੰਦਾ ਮੈਂ ਤਾਂ welcome ਕਰਦਾ, ਆਜ਼ਾਦ ਉਮੀਦਵਾਰ ਤਾਂ ਸੌ ਖੜੇ ਹੋਣੇ ਚਾਹੀਦੇ ਆ। ਆਫਟਰ ਆਲ ਇਹ ਲੋਕ, ਇਹ ਉਹ ਲੋਕ ਤਾਂ ਹੈਗੇ ਜਿਹੜੇ ਸਿਸਟਮ ਦੇ ਖੜੇ ਅਗੇਂਸਟ ਖੜੇ ਹੋਣ ਦੀ ਹਿੰਮਤ ਕਰ ਰਹੇ। ਇਹ ਤਾਂ ਇੱਕ ਬਹੁਤ ਚੰਗਾ ਲੱਛਣ ਹੈਗਾ, ਇਹ ਤਾਂ ਇੱਕ ਬਹੁਤ ਸ਼ੁਭ ਸੰਕੇਤ ਹੈਗੇ ਆਜ਼ਾਦ ਖੜੇ ਹੋਣਾ।
ਵੋਟ ਵੋਟ ਡਿਵਾਈਡੇਸ਼ਨ ਨਹੀਂ ਹੋਊਗੀ ਜੀ?
ਕਿਸੇ ਸਮੇਂ ਕੇਜਰੀਵਾਲ ਨੇ
ਉਹ ਬਾਅਦ ਦੀ ਗੱਲ ਹੈ, ਉਹ ਹੁੰਦੀ ਰਵੇ। ਵੋਟ ਡਿਵਾਈਡੇਸ਼ਨ ਨਾਲ ਅਸੀਂ ਕੋਈ ਫਿਰ ਉਹੀ ਤਾਂ ਗੱਲ, ਅਸੀਂ ਪੋਲਿਟਿਕਸ ਦੇ ਨਾਲ ਹੀ ਥੋੜ੍ਹਾ ਕਰ ਰਹੇ ਹਾਂ, ਅਸੀਂ ਤਾਂ ਲੋਕ ਰਾਜਨੀਤੀ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਇਹ ਲੋਕ ਕੰਮ ਆਉਣਗੇ।
ਕਿ
ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਜਿੰਨੇ ਵੱਧ ਤੋਂ ਵੱਧ ਜਿਹੜੇ ਲੋਕ ਆਜ਼ਾਦ ਖੜੇ ਹੋਣਗੇ ਤਾਂ ਘੱਟੋ ਘੱਟ ਅਸੀਂ ਜਿਹੜਾ ਇਸ ਇਲੈਕਸ਼ਨ ਤੋਂ ਬਾਅਦ ਕੋਈ ਜਿਹੜੀ ਅਗਲੀ ਸਟ੍ਰੈਟਜੀ ਬਣਾਉਣੀ ਹੈ ਤੇ ਇਹ ਬੰਦੇ ਤਾਂ ਉਹਦੇ 'ਚ ਸ਼ਾਮਲ ਸਿੱਧੇ ਹੁੰਦੇ ਹੀ ਦੱਸਦੇ ਆ ਨਾ। ਤਾਂ ਇਸ ਕਰਕੇ ਮੈਂ ਤਾਂ ਇਸ ਚੀਜ਼ ਨੂੰ ਇੱਕ ਸ਼ੁਭ ਸੰਕੇਤ ਵਜੋਂ ਵੇਖਦਾ ਕਿ ਪੰਜਾਬ ਦੇ ਸਾਰੇ ਹੀ ਜਿੰਨੇ ਹੈਗੀਆਂ ਕੰਸਟੀਚੁਐਂਸੀਆਂ, ਉਹ 'ਚ ਮੈਂ ਤਾਂ ਕਹਿੰਦਾ ਘੱਟੋ ਘੱਟ ਸੌ ਸੌ ਬੰਦਾ ਆਜ਼ਾਦ ਖੜਾ ਹੋਣਾ ਚਾਹੀਦਾ, ਤਾਂ ਕਿ ਕੱਲ੍ਹ ਨੂੰ ਕੱਲ੍ਹ ਨੂੰ ਘੱਟੋ ਘੱਟ ਸਾਨੂੰ ਇਹ ਤਾਂ ਹੋਵੇ ਵੀ ਅਸੀਂ ਕੁਝ ਬੰਦਿਆਂ ਨੂੰ ਚੂਜ਼ ਕਰ ਸਕੀਏ।
ਪਰ ਪੋਲੀਟੀਕਲ ਆਂਕੜੇ
ਜੀ
ਪੋਲੀਟੀਕਲ ਆਂਕੜੇ ਦੇ ਮੁਤਾਬਕ ਤਾਂ ਫਾਇਦਾ ਫਿਰ ਜਿਹੜੀ ਹੁੰਦੀ ਹੈ।
ਦੇਖੋ, ਮੈਂ ਤਾਂ ਕਹਿੰਦਾ ਪੋਲੀਟੀਕਲ ਜਿਹੜੀ ਹੈਗੀ ਰਾਜਨੀਤੀ ਹੈ, ਅਸੀਂ ਰਾਜਨੀਤੀ ਕਰ ਹੀ ਨਹੀਂ ਰਹੇ। ਰਾਜਨੀਤੀ ਰਾਜਨੀਤੀ ਵਾਲੀਆਂ ਰਾਜਨੀਤਿਕ ਪਾਰਟੀਆਂ ਦੇ ਲੋਕ ਕਰਦੇ ਆ। ਜਿਹੜੇ ਬੰਦੇ ਆਜ਼ਾਦ ਹੈ, ਠੀਕ ਹੈ, ਜਿਹੜੇ ਇਹਨਾਂ ਕੈਦਾਂ ਤੋਂ ਮੁਕਤ ਹੈ, ਇਹ ਤਾਂ ਪਾਰਟੀਆਂ ਦੇ ਗੁਲਾਮ ਹੈ। ਇਹਨਾਂ ਦੀ ਰਾਜਨੀਤੀ ਹੈਗੀ ਰਾਜ ਕਰਨ ਦੀ ਨੀਤੀ। ਅਸੀਂ ਲੋਕ ਰਾਜਨੀਤੀ ਦੀ ਗੱਲ ਕਰਾਂਗੇ ਜਦੋਂ ਵੀ ਸਾਨੂੰ ਮੌਕਾ ਮਿਲਿਆ, ਤਾਂ ਉਹਦੇ ਵਾਸਤੇ ਜਿਹੜਾ ਵੱਧ ਤੋਂ ਵੱਧ ਲੋਕ ਜਿਹੜੇ ਹੈਗੇ ਉਹਨਾਂ ਦਾ ਆਉਣ ਦਾ, ਆਜ਼ਾਦ ਖੜੇ ਹੋਣ ਦਾ ਮੈਂ ਸਵਾਗਤ ਕਰਦਾ।
ਕਿਸ ਸਮੇਂ ਅਰਵਿੰਦ ਕੇਜਰੀਵਾਲ ਨੇ ਆਪਣੀ ਭੈਣ ਕਹਿ ਕੇ ਥੱਲੇ ਉਤਾਰਿਆ ਸੀ ਕਿ ਤੂੰ ਮੇਰੀ ਭੈਣ ਹੈ, ਅੱਜ ਉਹੀ ਭੈਣ ਹੈ ਜਿਹੜੀ ਆਪਦੀ ਭਰਾ ਦੀ ਪਾਰਟੀ ਦੇ ਅਗੇਂਸਟ ਇਲੈਕਸ਼ਨ ਲੜ ਰਹੀ।
ਬਹੁਤ ਦੇਰ ਤੋਂ ਕਰ ਰਹੀ ਕੁੜੀ ਇਹ, ਮੈਂ ਬਹੁਤ ਅੱਜ ਦੀ ਗੱਲ ਨਹੀਂ ਕਰ ਰਿਹਾ। ਚਲੋ ਅੱਜ ਉਹਨਾਂ ਇਲੈਕਸ਼ਨ ਦਾ ਡਿਸੀਜਨ ਲਿਆ, ਇਹ ਬੜੀ ਦੇਰ ਤੋਂ ਸੰਘਰਸ਼ ਕਰ ਰਹੀ ਹੈ। ਮਤਲਬ welcome ਹੈ, ਇਹੋ ਜਿਹੇ ਲੋਕ ਤਾਂ ਚਾਹੀਦੇ ਆ। ਉਹਨਾਂ ਨੂੰ ਤਾਂ ਆਪਣੀ ਰਾਜਨੀਤੀ ਨਾਲ ਕੰਸਰਨ ਹੈ। ਇੱਕ ਵਾਰੀ ਉਹ ਉਤਾਰ ਗਏ ਟੈਂਕੀ ਤੋਂ ਬੋਲ ਗਏ, ਉਹਨਾਂ ਦਾ ਧੰਦਾ ਹੀ ਝੂਠ ਬੋਲਣਾ ਹੈ ਕੇਜਰੀਵਾਲ ਹੋਰਾਂ ਦਾ, ਠੀਕ ਹੈ, ਤੇ ਉਹਨਾਂ ਨੂੰ ਕੀ ਫਰਕ ਪੈਂਦਾ ਇਹਨਾਂ ਗੱਲਾਂ ਨਾਲ। ਪਰ ਇਹਦੇ ਨਾਲ ਕੁਝ ਲੋਕਾਂ ਵਿੱਚ ਰੋਹ ਪੈਦਾ ਹੋ ਕੇ ਕੁਝ ਚੀਜ਼ ਨਵੇਂ ਜਿਹੜੇ ਹੈਗੇ ਲੋਕ ਸੜਕਾਂ ਤੇ ਆਉਣਗੇ, ਉਹਦੇ ਨਾਲ ਕਾਫਲੇ ਵੱਡੇ ਹੋਣਗੇ। ਤਾਂ ਮੈਂ ਤਾਂ ਚਾਹੁੰਦਾ ਕਿ ਇਹਨਾਂ ਦੇ ਠੱਗੇ ਹੋਏ ਲੋਕ, ਇਹਨਾਂ ਦੇ ਵਾਅਦਿਆਂ ਦੇ ਨਾਲ ਜਿਹੜੇ ਅੱਜ ਤਕਲੀਫ 'ਚ ਬੈਠੇ ਲੋਕ ਹੈ, ਭਾਵੇਂ ਉਹ ਸੰਗਰੂਰ 'ਚ ਹੈ ਭਾਵੇਂ ਕਿਤੇ ਵੀ ਹੈਗੇ, ਅੱਜ ਅਸੀਂ ਜਿਹੜੇ ਹੈਗੇ ਇਕੱਠੇ ਹੋਈਏ। ਆਹ ਜਿਹੜਾ ਇਲੈਕਸ਼ਨ ਹੈ ਇਹ ਚਾਰ ਤਰੀਕ ਨੂੰ ਇਹ ਨਿਬੜ ਜਾਊਗਾ। ਉਸ ਤੋਂ ਬਾਅਦ ਜਿਹੜਾ ਹੈਗਾ ਤੁਰੰਤ ਬਾਅਦ ਜਿਹੜਾ ਹੈਗਾ ਇਹਦੇ ਤੇ ਅਗਲੀ ਕਾਰਵਾਈ ਕਰਦੇ ਹੋਏ ਅਸੀਂ ਜਿਹੜੀ ਖੇਤਰੀ ਜਿਹੜਾ ਹੈ ਕੋਈ ਬਦਲ ਦੇਣ ਦੀ ਜਿਹੜੀ ਕੋਸ਼ਿਸ਼ ਕਰਦੇ ਹਾਂ, ਉਹਦੇ 'ਚ ਇਹ ਬੰਦੇ ਤਾਂ ਸਿੱਧੇ ਹੀ ਪਹਿਲੇ ਨੰਬਰ ਤੇ ਫਿੱਟ ਹੁੰਦੇ ਆ। ਤੇ ਇਸ ਕਰਕੇ welcome ਹੈ। ਮੈਂ ਕਹਿੰਦਾ ਜਿੰਨੇ ਲੋਕ ਵੀ ਆਏ ਆ ਉਹ ਬਿਲਕੁਲ ਬਹੁਤ ਵੱਡੀ ਹਿੰਮਤ ਦਾ ਕੰਮ ਕੀਤਾ ਉਹਨਾਂ ਨੇ।
ਠੀਕ ਠੀਕ, ਓਕੇ।